ਆ ਭਾਈ ਕੇਬਲ ਦੀ ਅੱਡੀ ਤੇ ਤਾਰ ਫਿਰ ਪੱਟਿਓ ਚੁੱਕੋ ਪਵਾ ਲਿਓ। ਇੱਥੇ ਭਾਈ ਮੁੰਡਿਓ ਮਖਿਆਲ ਹੁੰਦਾ ਕਈ ਵਾਰੀ ਮੁੰਡੇ ਜਿਹਾ ਨਹੀਂ ਕੱਢਦਾ ਹੁੰਦਾ ਬਾਹਰ ਪਿਉ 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 ਉਵੇਂ ਕਰ। ਤੇ ਇਧਰ ਭਾਈ ਕੀਮਾ ਕੀਮਾ ਮਲਕੀ ਲੈ, ਮੈਂ ਹੂੰ ਕੌਣ, ਮੈਂ ਹੂੰ ਡਾਊਨ, ਇਹਨੂੰ ਗੋਦੀ ਚ। ਹਾਂਜੀ ਦੋਸਤੋ, ਛੱਤ ਅੱਧ ਤੋਂ ਜ਼ਿਆਦੇ ਪੈ ਗਈ, ਕੰਪਲੀਟ ਕਰਨ ਦੀ ਪੂਰੀ ਪੂਰੀ ਸੇਵਾ ਕੀਤੀ ਆ ਭਾਈ। ਆਹ ਸਿਕੰਦਰ ਬੱਜਰੀ ਐ ਚੁਗੀ ਜਾਂਦੇ ਐ ਕਿਵੇਂ ਜਵਾਕ ਕੰਚ ਦੀਆਂ ਗੋਲੀਆਂ ਖੇਡ। ਜੈ ਝੋਰੜ ਰੋਹੀ ਡੇਰਾ ਬਾਬਾ ਨਾਗਾ ਜੀ। ਇੱਥੇ ਭਾਈ ਪਸ਼ੂਆਂ ਵਾਲੇ ਪਾਸੇ ਇੱਕ ਬਹੁਤ ਸੋਹਣੀ ਕਿਰਪਾ ਕੀਤੀ ਹੈ ਮਹਾਂਪੁਰਸ਼ਾਂ ਨੇ। ਤੇ ਹਾਂਜੀ ਦੋਸਤੋ, ਤੁਹਾਨੂੰ ਆਪਾਂ ਤਾਹਾਂ ਤੋਂ ਦਿਖਾਉਣੇ ਆ ਛੱਤ ਦਾ। ਆ ਵੀਰਾਂ ਨੇ ਪੰਪ ਚੱਕ ਲਿਆ ਜਾਂਦੇ ਤੇ ਬੋਕਰਾਂ ਠਾਉਣਗੇ ਗਰਦ ਹੁਣ ਇਹ। ਹਾਂਜੀ ਦੋਸਤੋ, ਉਹ ਸੇਵਾਦਾਰ ਬਾਕੀ ਉਧਰ ਲੱਗ ਰਿਹਾ ਖਾਸੇ, ਤੇ ਸੇਵਾਦਾਰ ਇੰਨੇ ਪਹੁੰਚ ਗਏ ਪਿੰਡ ਦੇ ਵਿੱਚੋਂ ਕਿ ਸੇਵਾ ਦਾ ਕੰਘਾਂ ਨੂੰ ਮੌਕਾ ਮਿਲਦਾ, ਕਹਿੰਦੇ ਸਾਨੂੰ ਵੀ ਮੌਕਾ ਬਖਸ਼ੋ। ਫਿਰ ਬਾਬਾ ਜੀ ਨੇ ਭਾਈ ਹੁਕਮ ਕੀਤਾ, ਕਹਿੰਦੇ ਪਿਆਰਿਓ ਤੁਸੀਂ ਆਹ ਸੜਕ ਤੇ ਸਫਾਈ ਕਰ ਦਿਓ ਡੇਰੇ ਦੇ ਫਰੰਟ ਮੂਹਰਿਓਂ ਅੱਗੋਂ। ਆਹ ਦੇਖ ਲਾ ਮੁੰਡੇ ਸਾਰੇ ਆਪੋ ਆਪਦੀ ਡਿਊਟੀ ਸਾਂਭ ਲਈ ਸਾਰਿਆਂ ਨੇ। ਤੇ ਬੋਕਰਾਂ ਨੇ ਪੱਟੂਆਂ ਨੇ ਧੂੜ ਠਾਤੀ ਕਿਵੇਂ ਹਨੇਰੀ ਆਈ ਹੁੰਦੀ ਹੈ, ਠਾਤੀ ਧੂੜ ਬੋਕਰਾਂ ਨਾਲ। ਤੇ ਸਾਰੇ ਸੇਵਾਦਾਰ ਬੜੇ ਪਿਆਰ ਦੇ ਨਾਲ, ਮੋਹ ਦੇ ਨਾਲ, ਚਾਅ ਦੇ ਨਾਲ ਸਾਰੀ ਸੇਵਾ ਕੰਟੀਨਿਊ ਲਗਾਤਾਰ ਕਰੀ ਜਾਂਦੇ ਆ ਵੀਰ। ਤੇ ਸੇਵਾਦਾਰ ਇੰਨੇ ਪਹੁੰਚ ਗਏ ਭਾਈ ਦੀਪ ਹੋਰੀ ਕਿ ਸੇਵਾ ਪੁੱਛ ਪੁੱਛ ਕੇ ਕਰਦੇ ਆ ਵੀ ਸਾਨੂੰ ਅਸੀਂ ਕੀ ਕਰ ਗਏ, ਕੀ ਕਰ ਗਏ। ਤੇ ਇੱਧਰ ਲੱਗ ਰਿਹਾ, ਤੇ ਇੱਧਰ ਭਾਈ ਵੀਰ ਕਿਹੜੇ ਮੈਂ ਤੁਹਾਨੂੰ ਕਹਿੰਦਾ ਸੀ, ਵੀਰ ਭਾਈ ਕੰਧਾਂ ਤੇ ਰੰਗ ਕਰੀ ਜਾਂਦੇ ਹੈਗੇ ਪੱਥਰੀ ਜੀ ਨਾਲ। ਇਹ ਰੰਗ ਵਾਲੇ ਵੀਰ ਵੀ ਆਏ ਐ, ਇਹ ਉਹ ਉੱਥੋਂ ਲੱਗੇ ਸੀਗੇ ਤੜਕੇ ਤੇ ਇੱਥੋਂ ਤੱਕ ਆ ਗਏ ਵੀਰ ਇਹ ਸੇਵਾ ਕਰਦੇ ਕਰਦੇ। ਤੇ ਸਾਰੀ ਕੰਧ ਤੇ ਕਰਨਗੇ ਚਿੱਟਾ ਰੰਗ। ਕਿਰਾਂ ਭਾਈ ਆਹ ਮੁੰਡੇ ਸਾਰੇ ਇਧਰੋਂ ਕੰਧਾਂ ਚਾਰ ਚੁਫੇਰਿਓਂ ਮਿੱਟੀ ਲਾ ਲਓ, ਰੋੜੇ ਲਾ ਲਓ, ਆ ਖੱਬਲ ਘਾਹ ਫੂਸ ਉੱਚਾ ਨੀਵਾਂ ਥਾਂ ਸਾਰਾ ਲੇਵਲ ਚ ਕਰਦੇ ਐ। ਤੇ ਸੋਹਣਾ ਲੱਗਦਾ ਹੈਗਾ ਵਧੀਆ ਡੇਰੇ ਦੇ ਬਾਹਰ ਅੱਗੋਂ। ਤੇ ਸਾਰੇ ਸੇਵਾਦਾਰ ਬੜੇ ਚਾਅ ਨਾਲ ਸੇਵਾ ਕਰਦੇ ਐ। ਤੇ ਬਾਕੀ ਉਧਰ ਹਜੇ ਸੇਵਾਦਾਰ ਹੋਰ ਨੇ, ਉਧਰ ਛਟੀਆਂ ਦੀ ਸੇਵਾ ਕਰੀ ਜਾਂਦੇ ਮੁੰਡੇ ਕਾਫੀ। ਤੇ ਤੁਹਾਨੂੰ ਨੂੰ ਲਾਜ਼ਮੀ ਦਿਖਾ ਕੇ ਲਿਆਵਾਂਗੇ ਭਾਈ। ਕਿਉਂ ਕਸ਼ਮੀਰ ਆ? ਅੱਛਾ, ਇੱਧਰ ਰੰਗ ਵਾਲੇ ਵੀ ਮੁਲਾਜ਼ਮ ਪਹੁੰਚੇ ਨੇ, ਕਿਆ ਬਾਤ ਹੈ। ਰੰਗ ਵਾਲੇ ਵੀਰ ਵੀ ਆਏ ਨੇ, ਚਾਹ ਚਾਚਾ ਬਾਹੂ ਆ ਰਿਹਾ ਇੱਕ। ਤੇ ਸਾਰੇ ਵੀਰ ਆਪੋ ਆਪਣੀਆਂ ਡਿਊਟੀਆਂ, ਕੋਈ ਦਰਖਤ ਵੱਢੀਆਂ, ਪਟਵਾਰੀ ਲੈ ਕੇ ਦਰਖਤ ਹੀ ਵੱਢੀ ਜਾਂਦੇ ਹੈਗੇ। ਇੱਧਰ ਛਟੀਆਂ ਤੇ ਵੀ ਕਾਫੀ ਸੇਵਾਦਾਰ ਲੱਗੇ ਨੇ, ਕਿਆ ਬਾਤ ਹੈ ਭਾਈ।
ਹਾਂਜੀ ਦੋਸਤੋ, ਤੁਹਾਨੂੰ ਦੱਸਿਆ ਸੀਗਾ ਭਾਈ ਉਧਰ ਕਿਵੇਂ ਸੇਵਾਦਾਰ ਇੰਨੇ ਆ ਗਏ ਕਿ ਖੋ ਖੋ ਕੇ ਸੇਵਾ ਕਰਦੇ ਆ, ਤੇ ਆਹ ਮੁੰਡਿਆਂ ਨੂੰ ਲੱਗਿਆ ਚੱਲ ਅਸੀਂ ਵੀ ਇਹ ਛਟੀਆਂ ਇੱਕ ਪਾਸੇ ਕਰ ਦਿੰਦੇ ਆ, ਹੋਰ ਇਸ ਤੋਂ ਚੰਗਾ ਮੌਕਾ ਕੀ ਮਿਲੂਗਾ। ਤੇ ਆਹ ਦਾ ਪੱਟੂ ਛਪੈਦਾ ਹੀ ਚੱਕੀ ਫਿਰਦਾ ਹੈ ਛੋਟਾ ਜਿਹਾ। ਛਟੀਆਂ ਮੀਂਹ ਦੇ ਨਾਲ ਗਲ ਗਈਆਂ, ਥੋੜੀਆਂ ਹੀ ਹੱਥ ਚੌਂ ਚ ਇਹ ਚੱਕੇ ਤੋਂ ਟੁੱਟਦੀਆਂ, ਬੂਰਾ ਬੰਦੀਆਂ, ਭੁਰਦੀਆਂ। ਆਹ ਚੱਕੀ ਫਿਰਦਾ ਨਿੰਮ ਦੇ ਵੱਡੇ ਵੱਡੇ ਤਲੈਂਬੜ। ਓਏ ਭਾਈ ਸਾਰੇ ਸੇਵਾਦਾਰ, ਓਏ ਮਖਿਆਲ ਵੀ ਹੁੰਦਾ ਕਈ ਵਾਰੀ ਇੱਥੇ ਭਾਈ, ਕਿਤੇ ਹੱਥ ਨੂੰ ਅੱਖਾਂ ਐ ਸਜਾ ਕੇ ਲੈ ਜਾਓ ਕਿਵੇਂ ਚੀਨੀ ਹੁੰਦੇ ਨੇ। ਉਹ ਲੱਗ ਰਿਹਾ ਭਾਊ ਹੋਰੀ। ਹਾਏ ਬ్రో। ਹਾਂਜੀ, ਕਿਵੇਂ ਤੁਹਾਡਾ ਹੁਕਮ ਹੈ ਉਵੇਂ ਕਰ ਲਾਂਗੇ ਭਾਈ ਆਪਾਂ। ਛਟੀਆਂ ਐ ਭੁਰਗੀਆਂ ਪਟੂਓ ਕਿਵੇਂ ਬਿਸਕੁਟ ਭੁਰਦਾ ਹੁੰਦਾ ਮੂੰਹ 'ਚ। ਤੇ ਸਾਰੇ ਸੇਵਾਦਾਰ ਆ, ਇਹਨਾਂ ਨਾਲ ਹੱਥਾਂ ਨਾਲ ਰੰਗ ਐ ਲੱਗ ਜੂਆ ਕਿਵੇਂ ਹੋਲੀ ਖੇਡ ਕੇ ਆਏ ਹੁੰਦੇ ਆ।
ਏ ਸਾਇਲੈਂਟ। ਚੱਲ ਠੀਕ ਹੈ।
ਹਾਂਜੀ ਹਾਂ, ਜੱਸੀ ਭਾਈ ਕੀ ਕਹਿੰਦਾ ਸੀਗਾ ਦੱਸ।
ਤੇ ਆ ਵੀ ਤੁਹਾਡੀ ਸੇਵਾ ਤੁਹਾਨੂੰ ਦਿਖਾਉਣੇ ਹੈਗੇ, ਅਸੀਂ ਲੋਕਾਂ ਨੂੰ ਦਿਖਾਉਣੇ ਹੈਗੇ ਵੀ ਸਾਡੇ ਭਾਈ ਡੇਰੇ ਦੇ ਵਿੱਚ ਸੇਵਾਦਾਰ ਆ ਗਏ।
ਜੱਸੀ, ਓ ਜੱਸੀ ਬੋਲਦਾ ਨਹੀਂ ਓਏ, ਪਿਆਵਾਂ ਤੈਨੂੰ ਲੱਸੀ? ਆ ਜੱਸੀ ਦੇ ਹੱਥ ਆਏ ਹੋਗੇ ਕਿਵੇਂ ਹੋਲੀ ਖੇਡ ਕੇ ਆਇਆ ਹੁੰਦਾ ਹੈ। ਆ ਹਾਏ, ਉਹ ਭਾਈ ਸਾਡਾ ਕਲਾਸ ਫੈਲੋ ਪੁਰਾਣਾ, ਤੇ ਇਧਰ ਸਾਡਾ ਨਵਾਂ ਦੋਧੀ ਪਿਆਰਾ ਤੇ ਲੱਖਾ ਭਾਈ ਸਾਡਾ ਇਹ ਵੀ ਮਿੱਤਰ ਹੈਗਾ। ਹਾਂ, ਨਵਾਂ ਕੰਮ ਖੋਲਿਆ ਇਹਨੇ ਦੋਧੀ ਦਾ ਭਾਈ। ਤੇ ਛਟੀਆਂ ਹੱਥ 'ਚ ਘੱਟ ਆਉਂਦੀਆਂ, ਬੂਰਾ ਜਾਂਦਾ ਹੈ ਤੇ ਇਹਦੇ ਨਾਲ ਰੰਗ ਜਾਣ ਲੱਗ ਜਾਂਦਾ ਕਿਵੇਂ ਕਾਲਾ ਤੇਲ ਹੁੰਦਾ ਹੈਗਾ। ਕਿਆ ਇਹ ਵੀ ਸਾਡੇ ਪੁਰਾਣੇ ਮਿੱਤਰ ਨੇ। ਤੇ ਛਟੀਆਂ ਇਥੋਂ ਸਾਰੀਆਂ ਚੱਕ ਕੇ ਭਾਈ ਇਹ ਚੱਲ ਸੇਵਾਦਾਰ ਇੰਨੇ ਆ ਗਏ ਨਾ ਅੱਜ, ਕਿਰਪਾ ਹੋ ਗਈ ਮਹਾਰਾਜ ਦੀ। ਕਿਉਂ ਸਾਬੀ? ਸੇਵਾਦਾਰ ਕਾਫੀ ਆਏ ਨੇ ਯਾਰ, ਬੜੀ ਰੌਣਕ ਲੱਗੀ ਅੱਜ ਡੇਰੇ ਦੇ ਵਿੱਚ। ਮੁੰਡਿਆਂ ਨੂੰ ਭਾਈ ਇਧਰ ਜਲ ਸੇਵਾ। ਆ ਛੋਟਾ ਕੀ ਆਖਾਂ ਤੈਨੂੰ ਓਏ, ਹੁਣ ਆ ਪੱਟਿਓ ਚੁੱਕੋ ਪਵਾ ਲਿਓ। ਆ ਮੁੰਡੇ ਭਾਈ ਦਰਬਾਰ ਸਾਹਿਬ ਤੋਂ ਇਧਰਲੇ ਪਾਸੇ ਆ ਗਏ ਸੀ, ਸਾਰੇ ਮੁੰਡੇ ਸੇਵਾ ਕਰੀ ਜਾਂਦੇ ਇਧਰਲੇ ਪਾਸੇ। ਆ ਗਿਆਨੀ ਸੇਵਾਦਾਰ ਸਾਰੇ ਉਥੋਂ ਪਿੱਛੋਂ ਸੇਵਾ ਕਰਕੇ ਆ ਕੇ ਇੱਥੇ ਲੱਗ ਰਹੇ ਸਿਕੰਦਰ ਵਰਗੇ ਸਾਰੇ, ਤੇ ਕੁਛ ਇੱਧਰ ਬੈਠੇ ਆ ਸਾਰੇ, ਲਗਾਤਾਰ ਸੇਵਾ ਸਾਰੇ ਕਰੀ ਜਾਂਦੇ ਆ। ਤੇ ਹੁਣ ਆਪਾਂ ਚੱਲਦੇ ਆ ਤੁਹਾਨੂੰ ਛੱਤ ਦੇ ਤਾਂ ਲੈ ਕੇ। ਹਾਏ ਆ ਭਾਈ ਕੋਈ ਸਮਾਨ ਲੈਣ ਜਾਂਦੇ ਆ ਖਰਾ, ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ ਛੱਤ ਤੇ, ਦਿਖਾ ਕੇ ਆਉਣੇ ਆ ਕਿੰਨੀ ਕੁ ਪਾਤੀ ਭਾਈ ਸੇਵਾਦਾਰਾਂ ਨੇ। ਕਿਵੇਂ ਆ ਚੂ? ਤੇ ਉੱਥੋਂ ਇਹ ਸੇਵਾ ਕਰਦੇ ਕਰਦੇ ਇੱਧਰ ਆ ਗਏ। ਕਾਫੀ ਹਿੰਮਤੀ ਮੁੰਡੇ ਆ ਭਾਈ ਸੇਵਾਦਾਰ। ਹਾਂ ਭਾਈ ਕਿੰਦੀ ਸੇਵਾਦਾਰ ਕਾਫੀ ਇੱਥੇ ਬੈਠੇ ਨੇ ਤੇ ਛੱਤ ਵਾਲਾ ਕੰਮ ਲਗਾਤਾਰ ਚੱਲੀ ਜਾਂਦਾ ਭਾਈ।
ਤੇ ਆਹ ਭਾਈ ਤੁਹਾਨੂੰ ਦੱਸਿਆ ਸੀ ਮੈਂ, ਤਾਰ ਦੀ ਸੇਫਟੀ ਵਾਸਤੇ ਕੋਈ ਨਾਲ ਨਾ ਲੱਗੇ ਜੇ ਕਰੰਕ ਹੋ ਜਾਂਦੀ ਕਈ ਵਾਰੀ ਹੈ ਨਾ, ਤਾਂ ਮੁੰਡਿਆਂ ਨੇ ਇਹਦੇ ਵਿੱਚ ਪਾਈਪਾਂ ਪਾ ਕੇ ਫਿਰ ਉਹ ਮੇਰਾ ਬਾਬਾ ਉਹ ਥੱਲੇ ਖੜਾ ਛੱਤ ਦੇ, ਤੇ ਆਪਾਂ ਤਾਂ ਤੁਹਾਨੂੰ ਦਿਖਾ ਕੇ ਲਿਆਉਣੇ ਹੈਗੇ, ਤਾਂ ਤੁਹਾਨੂੰ ਦਿਖਾਉਣੇ ਹੈਗੇ। ਅੱਧੀ ਪੈ ਗਈ ਸਾਥੀ, ਇਹ ਭਾਈ ਮਿਸਤਰੀਆਂ ਨੇ ਅੱਧੀ ਛੱਤ ਪਾਤੀ ਅਸੀਂ ਕਹਿੰਦੇ, ਤਾਂ ਤੁਹਾਨੂੰ ਦਿਖਾਉਣੇ ਆ ਵੀ ਅੱਧੀ ਛੱਤ ਤਿਆਰ ਕਰਤੀ,
ਕੱਲ ਬੀਬਾ ਬੂਆ ਕੀ ਕਹਿੰਦੀ ਤੈਨੂੰ?
ਉਹਦਾ ਕੁਛ ਨਹੀਂ। ਹਾਂਜੀ ਦੋਸਤੋ, ਆ ਭਾਈ ਸਾਰੇ ਸੇਵਾਦਾਰਾਂ ਨੇ ਅੱਧੀ ਛੱਤ ਵਾਂਗੂ ਤਕਰੀਬਨ ਤਿਆਰ ਕਰਤੀ ਸਾਰੀ। ਆ ਮੰਜੇ ਮੀਂਹ ਆ ਗਿਆ, ਕਹਿੰਦਾ ਮੰਜੇ ਚੱਕੋ। ਹਾਂ ਭਾਈ ਸਾਰੇ ਆ ਸਕਦੇ ਹੋਰੀ ਲੱਗ ਰਿਹਾ। ਇਹਨਾਂ ਨੇ ਜੋੜੇ ਬਾਹਰ ਕੇ ਦੂਜੇ ਕਿਹੜੇ ਆਪਾਂ ਵਾਟਰ ਪ੍ਰੂਫ ਕਹਿੰਦੇ ਹੁੰਦੇ ਆ, ਇਹ ਲੁੱਕ ਪ੍ਰੂਫ ਹੈਗੇ। ਮੈਨੂੰ ਜ਼ੋਰ ਲਾ ਕੇ ਬੋਲਣਾ ਪੈਂਦਾ। ਤੇ ਆ ਗੱਡੀ ਦੇਖੋ ਪਿੱਛੋਂ ਪੂਰੀ ਸਫਾਈ ਕਰਦੇ ਹੁੰਦੇ ਚੰਗੀ ਤਰ੍ਹਾਂ, ਤੇ ਆ ਮੁੰਡਿਆਂ ਨੇ ਤਾਰ ਐ ਫੜ ਰੱਖੀ ਐ ਕਿਵੇਂ ਕੋਈ ਨਾਲ ਨਾ ਲੱਗ ਜੇ। ਉਹ ਵਾਹ ਓ ਕੇਵਲਾ, ਆ ਵਿੱਚ ਇਹਨੇ ਸੁੰਡ ਜਾਂ ਫਸਾ ਰੱਖਿਆ, ਕਿਵੇਂ ਹਾਥੀ ਗਾਰ ਚ ਖੁੱਭ ਕੇ ਉਹ ਸੁੰਡ ਜਿਹਾ ਨਹੀਂ ਕੱਢਦਾ ਹੁੰਦਾ ਬਾਹਰ, ਉਵੇਂ ਕਰਦਾ ਇਹ, ਕਿਉਂਕਿ ਇਹਦੀ ਹਵਾ ਵਾਈਬ੍ਰੇਸ਼ਨ ਮੰਨ ਲਾ ਇਹਦੇ ਨਾਲ ਪ੍ਰੈਸ ਛੇਤੀ ਹੁੰਦੀ ਹੈ, ਛੱਤ ਸਖਤਾਈ ਬਣਦੀ ਹੈ। ਕਿਉਂ ਮੁੰਡਿਓ ਭਾਈ? ਤੇ ਆਹ ਦੇਖੋ ਰੇਲ ਗੱਡੀ ਲਈ ਜੀ ਹੁਣ ਚੱਕ ਕੇ ਪਰਾਂ ਲੱਗੀ ਜਾਂਦੇ ਆ ਛੱਜ ਆ, ਤੇ ਕਾਫੀ ਵਜਨਦਾਰ ਹੁੰਦੀ ਹੈ। ਤੇ ਕੀਮੇ ਹੋਰਾਂ ਨੇ ਜੋੜੇ ਐਂ ਬਾਹਰ ਰੱਖਿਆ ਕਿਵੇਂ ਸੜਕ ਵਾਲੇ ਲੋਕਾਂ ਵਾਲੇ ਪਾਉਂਦੇ ਹੁੰਦੇ ਪਰਾਂ ਹੋ ਜਾਓ। ਮੁੰਡੇ ਹੁਣ ਸਾਰਾ ਟਿੰਡ ਫੌੜੀ ਚੱਕ ਕੇ, ਜਾਣੀ ਕਿ ਇਹ ਮੰਜਾ ਤੇ ਗੱਡੀ ਦੀ ਲੀ ਜੀ ਕਿਹੜੀ ਛੱਤ ਉੱਥੋਂ ਕੰਪਲੀਟ ਹੋ ਗਈ, ਤੇ ਉਰਲੇ ਪਾਸੇ ਇਹਨਾਂ ਨੇ ਰਸਤਾ ਬਣਾ ਲਿਆ। ਸੇਵਾਦਾਰ ਤਾਂ ਕਾਫੀ ਹੈ ਭਰਾਵਾ, ਤੇ ਇਹ ਰਸਤਾ ਹੁਣ ਇੱਧਰ ਬਣਾਉਂਦੇ ਨੇ। ਇਹ ਸਾਰਾ ਮਾਲ ਹੁਣ ਇੱਧਰੋਂ ਸ਼ੁਰੂ ਕਰਨਗੇ ਵੀਰ ਇਹ ਰੇਲ ਗੱਡੀ ਦੀ ਲਾਈਨ। ਮੇਰਾ ਵੀ ਬੋਲ ਬੋਲ ਕੇ ਗਲ ਥੱਕ ਗਿਆ। ਮੇਰਾ ਚਾਚਾ ਇਹ ਨਾ ਭਾਈ ਮੈਂ ਨਵੀਂ ਤਕਨੀਕ ਤਿਆਰ ਕਰੀ ਹੈ, ਇੱਕ ਤਰ੍ਹਾਂ ਦਾ ਇਹਨੇ ਛੱਤ ਤੇ ਸੁਹਾਗੀ ਤਿਆਰ ਕਰੀ ਹੈ, ਸੁਹਾਗੀ ਕਹਿ ਸਕਦੇ ਆ। ਇਹ ਪਲਾਸਟਰ ਕਰੀ ਜਾਂਦਾ ਕਰੰਡੀ ਥਾਂ ਵੱਡਾ ਇੱਕ, ਮੰਨ ਲਾ ਇਹਨੂੰ ਆਪਾਂ ਗਾਜ ਕਹਿੰਦੇ, ਕਿਹੜੇ ਮਿਸਤਰੀ ਹੁੰਦੇ ਆ ਨਾ, ਇਹ ਕੋਡਾ ਹੁੰਦਾ ਮਾਰਾ ਇਹਨੇ ਸਰਗਾ ਲਾ ਕੇ ਤਕਨੀਕ ਬਣਾਈ ਆ ਭਾਈ ਸਾਡੇ ਭਰੂੰਗੜੇ ਨੇ, ਪਿੱਟ ਜਿੱਡਾ ਬੰਦਾ ਹੈ ਆ ਗੁਰਲਾਲ ਸਿੰਘ ਆ ਭਾਈ, ਇਹ ਟੈਂਟ ਦੀ ਸ਼ੌਪ ਵੀ ਇਹਦੀ।
ਗੁਰਲਾਲ ਸਿੰਘ। ਹਾਂਜੀ ਹਾਂਜੀ।
ਤੇ ਆ ਲੈ ਗਏ ਵੀਰ ਗੱਡੀ, ਜਾਣੀ ਕਿ ਕਿਵੇਂ ਮੈਟਰੋ ਹੁੰਦੀ ਹੈਗੀ, ਉਹ ਕੋਇਲੇ ਖਾਨਾ ਹੀ ਚ ਹੁੰਦੀਆਂ ਜੀਆਂ ਹਨਾ।
ਪਾਣੀ ਲਿਆ ਦਿੰਦੇ ਜੀ।
ਮੈਂ ਹੂੰ ਕੌਣ, ਮੈਂ ਹੂੰ ਡਾਊਨ। ਗੱਡੀ ਲਾਈਨ ਤੋਂ ਲੈ ਗਈ ਸੀ ਭਾਈ, ਕਈ ਵਾਰੀ ਆਫ ਔਨ ਕੰਟਰੋਲ ਹੋ ਜਾਂਦੀ ਹੈ ਤੇ ਆ ਚੜਾਈ ਜਾਂਦਾ ਦੇਖਾ ਇਹ, ਕਿਉਂਕਿ ਇਦੂ ਗਾਂ ਲੈਣ ਖਤਮ ਤਾਂ ਹੁੰਦੀ ਹੈ ਪਰ ਲੋਕ ਨਹੀਂ ਲਾਏ ਇਹਨਾਂ ਨੇ। ਜੇ ਇੱਥੇ ਆ ਲੋਕ ਲੱਗੇ ਹੁੰਦੇ ਤਾਂ ਕੋਈ ਗੱਡੀ ਲਾਈਨ ਤੋਂ ਲਹਿੰਦੀ ਨਹੀਂ ਸੀ ਆਪਣੀ ਇਹ। ਓਏ ਹੋਏ ਹੋਏ,
ਆਈ ਨਹੀਂ, ਮੈਂ ਤਾਂ ਇੱਥੇ ਆਈ ਨਹੀਂ।
ਦੁਬਾਰੇ ਆ ਗਈ, ਡਿੱਗਦੀ ਹੈ ਕਿ ਨਾ? ਹੁਣ ਤਾਂ ਖਰ ਹੁਸ਼ਿਆਰ ਹੋ ਗਏ ਸਾਰੇ ਹੀ,
ਬਸ ਸਿੱਖ ਗਏ ਹੁਣ ਤਾਂ ਗਾਂਹ ਨੂੰ ਕੱਲੀ ਛੱਤ ਪਾ ਦੇਣਗੇ ਇਹ।
ਹੁਣ ਤਾਂ ਸਿੱਖ ਗਏ ਤੇ ਗਾਂਹ ਨੂੰ ਆਪਾਂ ਆਪ ਹੀ ਛੱਤ ਪਾਇਆ ਕਰਾਂਗੇ।
ਜਗਵਿੰਦਰ ਲਿਆ ਕਰੂ ਠੇਕਾ ਗਾਂ ਨੂੰ ਤਾਂ।
ਹਾਂ, ਆ ਕੇਵਲ ਕੋਲੇ ਹਾਥੀ ਵਾਲਾ ਸੁੰਡ ਹੈ। ਓਏ ਕੇਵਲ ਕੇਵਲ ਡਿੱਗ ਓਏ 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 ਹਾਏ ਓਏ। ਆ ਬਈ ਇਹ ਕਿਹੜੀਆਂ ਤਾਰਾਂ ਜਿਹੀਆਂ ਬਲੇਟੀਆਂ ਕਈ ਵਾਰੀ ਮਿਸਤਰੀਆਂ ਦੇ ਵੱਜਦੀਆਂ ਇਹ। ਤੇ ਵਾਈਬ੍ਰੇਸ਼ਨ ਦੇਖੋ ਕਿਵੇਂ ਕਰਦੀ ਨਾ ਸਕੂਟਰੀ ਵਾਂਗੂ ਪੁਰ। ਅੰਤਲਾ ਸਾਰੀ ਉਮਰ ਹੀ ਨਹੀਂ ਹੱਲਣਗਾ ਨਾ।
ਇਹ ਅੱਗੇ ਨਹੀਂ ਜਾਣਾ ਬਾਈ ਜੀ।
ਹਾਂਜੀ ਸਰ। ਆ ਭਾਈ ਸੰਗਤ ਵਾਸਤੇ ਆ ਮੁੰਡੇ ਪਾਣੀ ਦੀ ਸੇਵਾ ਵੀ ਕਰੀ ਜਾਂਦੇ ਤਾਂ ਛੱਤ ਤੇ, ਤੇ ਬੱਦਲਵਾਈ ਵੀ ਹੋ ਗਈ। ਛਾਂ ਜੀ ਰੱਖ ਲੈ ਕਰ ਘੰਟਾ ਕਿ ਚੰਗਾ ਹੈਗਾ। ਤੇ ਅੰਡੇ ਗਲੀ ਕਰਾ ਲਓ ਚੱਕ ਓਏ। ਆ ਮੁੰਡਾ ਮੂੰਹ ਲੁਕਾਉਂਦਾ ਹੁੰਦਾ, ਮੈਂ ਇਹਦੀ ਵੀਡੀਓ ਬਣਾਉ। ਓਏ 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 ਹੈਲੋ। ਇਹ ਮੁੰਡਾ ਪਾਣੀ ਦੀ ਸੇਵਾ ਵੀ ਕਰ ਦਿੰਦਾ ਹੈ। ਹਰ ਕਿਤੇ ਕਿਤੇ ਸੇਵਾ ਕਰ ਦਿੰਦੇ, ਐਡੇ ਮਾੜੇ ਵੀ ਨਹੀਂ ਕਿੱਡੇ ਆਸ ਕਰਦਾ ਸਤੀਆ।
ਹੌਲਾ ਪਾਤਾ ਹੁਣ ਗਾਂ ਨਹੀਂ
ਇਹ ਬਾਈ ਸਾਡੀ ਗੱਡੀ ਗਾਂਹ ਲੰਘ ਗਈ ਸੀ। ਸੱਤੀ ਨਾ ਮੈਂ ਥੌਲਾ ਪਾਤਾ ਹੁਣ ਨਹੀਂ ਟੱਪਦੀ। ਹਾਂ ਲਓ ਜੀ,
ਬੱਲੇ ਬੱਲੇ ਬੱਲੇ।
ਇਹ ਪੰਪ ਚੱਕਤਾ, ਵਾਓ। ਤੇ ਇਧਰ ਭਾਈ ਕੀਮਾ ਕੀਮਾ ਮਲਕੀ ਲੱਗ ਰਿਹਾ ਹੈਗਾ ਫੌੜੇ ਤੇ। ਕੀਮੇ ਨੇ ਬੂਟ ਐ ਪਾ ਰੱਖਿਆ ਕਿਵੇਂ ਐਕਸਪ੍ਰੈਸ ਹਾਈਵੇ ਬਣਾਉਣਾ ਹੁੰਦਾ ਸੜਕ। ਤੇ ਇਧਰ ਮੈਂ ਹੂੰ ਕੌਣ, ਮੈਂ ਹੂੰ ਡਾਨ। ਉਹ ਬੰਦਾ ਕਿਹੜਾ ਉਹ ਛਿੜਕੀ ਜਾਂਦਾ ਨਾ, ਉਹ ਡੀਜ਼ਲ ਤੇਲ ਛਿੜਕਦਾ। ਮਗਲੈਲ ਹੈ, ਮਗਲੈਲ ਤੇ ਡੀ ਮਗਲੈਲ ਇੰਨਾ ਪਤਲਾ ਥੋੜੀ ਹੁੰਦਾ। ਅੱਛਾ ਮਿਕਸ ਕਰਿਆ। ਓਏ ਓਏ ਓਏ, ਸਾਡਾ ਬੰਦਾ ਡਿੱਗ ਪਿਆ ਸੀ।
ਆ ਡਰਾਈਵਰ ਨਵੇਂ ਆ।
ਓਏ ਅੱਡੀ ਤੇ ਉਹਦੇ ਵੱਜਿਆ ਕੁਛ। ਓਏ ਕੇਬਲ ਦੇ ਕੇਬਲ ਦੇ ਅੱਡੀ ਤੇ ਤਾਰ ਖੁੱਭ ਗਈ ਕਿਹੜੀ ਭਈ ਆਹ ਜਾਲ ਨਾਲ ਬੰਨੀ ਹੁੰਦੀ ਹੈਗੀ। ਕੇਬਲ ਦੇ ਅੱਡੇ ਤੇ ਅੱਡੀ ਤੇ ਸੱਟ ਵੱਜੀ ਤੇ ਆ ਲਹੂ ਨਿਕਲਿਆ ਇਹਦੇ ਆਹ ਇੱਥੇ ਆ ਤਾਰ ਜੀ ਖੁੱਭ ਗਈ ਇਹਦੇ ਯਾਰ ਇੱਥੋਂ ਤੇ ਡਿੱਗ ਪਿਆ ਸੀਗਾ।
ਤੂੰ ਐਂ ਕਰ ਯਾਰ ਮੇਰੀ
ਅੱਗੇ ਤੋਂ ਵਾਈਬ੍ਰੇਸ਼ਨ ਜੀ ਕਰੀ ਜਾਂਦਾ ਸੀਗਾ। ਓਏ ਨਹੀਂ ਓਏ ਨਹੀਂ ਨਹੀਂ ਡਲਾ ਨਹੀਂ ਮਾਰਨਾ।
ਤੂੰ ਨਾ ਵਾਰੀ ਵਾਰੀ ਨਾ ਮਾਰ, ਤੂੰ ਜਦੋਂ ਉਧਰ ਮਾਲ ਪੂਰਾ ਹੋ ਗਿਆ।
ਤੇ ਛੱਤ ਭਾਈ ਅੱਧ ਤੇ ਖਾ ਗਈ, ਗੱਡੀ ਲਈ ਪੱਟ ਕੇ ਇੱਧਰ ਲਏ ਸੀ। ਆ ਭਾਈ ਕੇਬਲ ਦੀ ਅੱਡੀ ਤੇ ਤਾਰ ਫਿਰ ਗਈ। ਖਰਮਾੜਾ ਕੰਮ ਹੋਇਆ, ਸਾਡਾ ਮਿਸਤਰੀ ਸੀ ਇਹੀ। ਇਹ ਆਹ ਵਾਈਬ੍ਰੇਸ਼ਨ ਜਾਂ ਇਸੇ ਦੀ ਡਿਊਟੀ ਸੀ ਤੜਕੇ ਦੀ ਉੱਥੇ ਵਾਈਬ੍ਰੇਟ ਕੇ ਵਾਈਬ੍ਰੇਸ਼ਨ। ਇੱਕ ਤਾਂ ਕੰਜਰ ਦੇ ਮੇਰੀ ਗੱਲ ਦੀਆਂ ਨਗੋਚਾਂ ਐ ਕੱਢਦੇ ਵੀ ਸਹੀ ਨੂੰ ਚੀਜ਼ ਸਹੀ ਕਹਿਣੀ ਹੈ ਤੁਸੀਂ। ਓਏ ਮੈਂ ਹੂੰ ਕੌਣ, ਮੈਂ ਹੂੰ ਡਾਊਨ। ਇਹ ਡਾਊਨ ਦੀ ਡਿਊਟੀ ਲਾਤੀ ਆ ਹਾਥੀ ਦੇ ਸੁੰਡ ਤੇ। ਓਏ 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 ਅਰੇ ਅਰੇ ਅਰੇ
ਰੋਡ ਤੇ ਆ ਗਈ ਤੂੰ ਮੂਵੀ ਨਾ ਬਣਾ।
ਚੱਲ ਬਈ ਚੱਕ ਦੇ ਪੰਪ। ਓਏ ਪਲਾਈ ਤੇ ਦਾਵ ਆ ਗਈ ਓਏ ਇੱਥੇ। ਓਏ ਮੈਂ ਹੂੰ ਕੌਣ, ਮੈਂ ਹੂੰ ਡਾਊਨ। ਓਏ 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 ਠੀਕ ਹੈ ਠੀਕ ਹੈ। ਆ ਸਾਡਾ ਭਾਈ ਡਾਊਨ ਆ, ਇਹ ਛੋਟਾ ਮਿਸਤਰੀ ਆ ਸਾਡਾ। ਹਾਥੀ ਦੇ ਬੱਚੇ ਦਾ ਸੁੰਡ ਨਹੀਂ ਹੁੰਦਾ, ਉਹ ਸੁੰਡ ਜਿਹਾ ਮਾਰੀ ਜਾਂਦਾ ਇਹਦੇ ਵਿੱਚ ਵਾਈਬ੍ਰੇਸ਼ਨ ਚੈ ਚੈ ਚੈ। ਓਏ ਲੜ ਪੋ ਲੜ ਪੋ।
ਗੋਦੀ ਚੱਕ ਲੈ ਓਏ।
ਓਏ ਓਏ ਆ ਭਾਈ ਮਿਸਤਰੀ ਸਾਡਾ ਛੋਟਾ ਹੈ ਤੇ ਸੱਤੀ ਨੂੰ ਗੋਦੀ ਚੱਕਦਾ। ਓਏ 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 ਹਿਸਾਬ ਇਸੇ ਨੂੰ ਇਕੱਲੇ ਨੂੰ, ਇਹ ਨਾ ਚੱਲ ਮੈਂ ਗੋਦੀ ਚੱਕ ਕੇ ਤੈਨੂੰ ਇੱਥੇ ਖੜਾ ਲੈਣਾ, ਉੱਚਾ ਹੋ ਜਾਂਦਾ। ਪਹਿਲਾਂ ਹੀ ਲੱਤਾਂ ਛੋਟੀਆਂ, ਪਹਿਲਾਂ ਕਿਹੜਾ ਛੱਤਾਂ 'ਚ ਵੱਜਣ ਡਿਆ ਇਹ। ਕੀਮੇ ਦੀ ਤੇ ਸੁਖਦੇਵ ਦੀ ਡਿਊਟੀ ਥੋੜੀ ਜਿਹੀ ਸਖਤ ਹੈ। ਇਹ ਸੜਕਾਂ ਵਾਲੇ ਵਾਂਗੂ ਖੈਰ ਬੂਟ ਜਿਹਦਾ ਪਾ ਰੱਖੇ ਇਹਨਾਂ ਨੇ, ਪਰ ਲਗਾਤਾਰ ਕੰਟੀਨਿਊ ਜਾਰੀ ਆ ਭਾਈ ਕੰਮ ਇਹਨਾਂ ਦਾ, ਸੁਖਦੇਵ ਹੋਰਾਂ ਦਾ ਤੇ ਕੀਮੇ ਮਲਕੀ ਦਾ।
ਕੀ ਹੈ ਕਹਿੰਦੇ ਕਾਲਾ
ਤੇ ਉਹ ਦਾਬਣਾ ਦਈ, ਇਹਦੇ ਵਿੱਚ ਡੀਜ਼ਲ ਆ ਕਿ ਪੈਟਰੋਲ ਹੈ?
ਦੋ ਚੀਜ਼ਾਂ ਹੀ ਆ।
ਪੈਟਰੋਲ ਹੈ ਹੋਰ ਮਗਲੈਲ। ਇਹ ਕਿਉਂ ਮਾਰਦਾ ਉਹਦੇ?
ਇਹ ਪਲਾਈ ਛੱਡ ਜਾਂਦੀ ਹੈ।
ਅੱਛਾ, ਮਸਾਲਾ ਬਈ ਕਿਤੇ ਛੱਤ ਖੋਲਾਂਗੇ ਹੈ, ਉਹਦੇ ਵਾਸਤੇ ਹੈ। ਮੈਂ ਤਾਂ ਕੁਝ ਹੋਰ ਹੀ ਸਮਝੀ ਬੈਠਾ ਸੀ, ਮੈਂ ਕਿਤੇ ਸਰਗੇ ਨੂੰ ਜਰਨਾ ਆਵੇ।
ਚੱਲ ਪਤਾ ਤਾਂ
ਆ ਮਿਸਤਰੀ ਛੋਟਾ, ਇਹਨੂੰ ਗੋਦੀ ਚੱਕ ਲੈ ਕੇ ਲੈ, ਗੋਦੀ ਚੱਕ ਲੈ ਇਹਨੂੰ।
ਓਏ ਕੋਈ ਨਹੀਂ ਹਰਪ੍ਰੀਤ, ਚੱਕ ਲਾ ਗੋਦੀ ਚੱਕ ਤਾਂ ਕੀ ਹੁੰਦਾ ਹੈ? ਜਵਾਕ ਹੈ।
ਓਏ ਓਏ ਹੁਣ ਮਾਰ। ਆ ਮਿਸਤਰੀ ਛੋਟਾ ਸਾਡਾ। ਓਏ ਮੈਂ ਹੂੰ ਕੌਣ, ਮੈਂ ਹੂੰ ਡਾਊਨ। ਇਹਨੂੰ ਗੋਦੀ ਚੱਕ ਕੇ ਭਈ ਆ ਵਾਈਬ੍ਰੇਸ਼ਨ ਜਾਂ ਮਾਰਦੇ ਆ, ਕਿਉਂਕਿ ਇਹ ਛੋਟਾ ਕੱਦ ਚ ਤੇ ਤਾਂ ਇਸ ਤੋਂ ਸਹੀ ਵੱਜਦਾ।
ਦਿਮਾਗ ਵਾਲਾ ਕੱਦ ਛੋਟਾ ਹੈ।
ਹਾਂ, ਦਿਮਾਗ ਪੂਰਾ। ਹਾਏ ਠੀਕ ਹੈ, ਖੈਰ ਬੰਦਾ ਇਹ ਠੀਕ ਆ ਭਾਈ।
ਇਹ ਤਾਂ ਪੇੜ ਕਰੋੜੀ ਹੈ।
ਇਧਰ ਮੁੰਡੇ ਲਗਾਤਾਰ ਸੇਵਾ ਵਾਲੇ ਲੱਗ ਰਹੇ ਖਰਾ ਮੁੰਡਾ। ਹਾਂਜੀ ਦੋਸਤੋ, ਛੱਤ ਅੱਧ ਤੋਂ ਜ਼ਿਆਦੇ ਪੈ ਗਈ ਤੇ ਆ ਸੇਵਾਦਾਰ ਸਾਰੇ ਲਗਾਤਾਰ ਕੰਟੀਨਿਊ ਜਾਰੀ ਹੈਗੀ। ਕਈ ਮੁੰਡੇ ਤਾਂ ਹਟ ਗਏ ਸੀ, ਪਰ ਆ ਸਾਰੇ ਸੇਵਾਦਾਰ ਆ ਬਾਰੋ ਵਾਰੀ ਦਮ ਦਮ ਲੈ ਕੇ, ਕੋਈ ਪਾਣੀ ਪੀ ਕੇ ਲਗਾਤਾਰ ਕੰਟੀਨਿਊ ਜਾਰੀ ਹੈ। ਸਾਰੇ ਸੇਵਾਦਾਰ ਲਗਾਤਾਰ ਆਪੋ ਆਪਦੀ ਡਿਊਟੀ ਲਗਾਤਾਰ ਕਰੀ ਜਾਂਦੇ ਆ ਭਾਈ। ਛੱਤ ਤੇ ਛੱਤ ਪਹਿਲਾਂ ਇਧਰੋਂ ਪਾ ਕੇ ਲੈ ਗਏ, ਇੱਥੋਂ ਇੱਥੋਂ ਤੱਕ ਲੈ ਗਏ ਪਾ ਕੇ, ਤੇ ਹੁਣ ਉਹ ਮਸ਼ੀਨ ਪੱਟ ਕੇ, ਉਹ ਜਾਂ ਰੇਹੜੀ ਪੱਟ ਕੇ, ਲੀਆਂ ਪੱਟ ਕੇ ਉਧਰ ਲੈ ਗਏ ਤੇ ਸਾਰੇ ਸੇਵਾਦਾਰ ਲੱਗ ਰਹੇ ਗਏ। ਓਏ ਹੌਲੀ, ਉਹ ਵਿੱਚ ਬੰਦਾ, ਵਿੱਚ ਉਹ ਬੰਦਾ ਆ ਗਿਆ ਸੀ, ਪੰਪ ਚੱਕਦਾ ਸੀ। ਬਜਰੀ ਉਹਨੇ ਲਾਤੀ ਭਾਈ, ਹੁਣ ਇੱਕ ਗੇੜਾ ਹੋਰ ਲੈਣ ਜਾਂਦਾ ਹੈਗਾ। ਤੇ ਸੇਵਾਦਾਰ ਉਧਰੋਂ ਗਰਮੀ, ਭਾਦੋਂ ਦਾ ਮਹੀਨਾ, ਥੋੜੀ ਗਰਮੀ ਜ਼ਿਆਦੇ ਹੈਗੀ ਤੇ ਰੌਲਾ ਰੱਪਾ, ਬੜੇ ਚਾਅ ਨਾਲ ਸੇਵਾ ਕਰੀ ਜਾਂਦੇ ਸਾਰੇ ਭਾਈ। ਤੇ ਚੜਾਤੀ ਤਾਂ ਹਾਂ ਆ ਭਾਈ, ਕੀ ਕਹਿੰਦੇ ਨੂੰ ਆ ਭੜੋਲਾ ਕਿ ਕੀ ਹੈ ਘੜੋਲਾ ਆ, ਫੇਰ ਉਲਟਾਤਾ ਉਹਦੇ ਵਿੱਚ, ਪਲਟਾ ਮਰਾਉਣਗੇ ਉਹ ਟਰਾਲੀ ਦੇ ਵਿੱਚ।
ਥੱਲੇ ਪੱਲੀ ਵਿਛਾਈ ਹੋਈ ਹੈ। ਪਾਣੀ ਵਾਲੇ ਵੀਰ ਇਹ ਵੀ ਲਗਾਤਾਰ ਲੱਗੇ ਨੇ। ਤੇ ਆ ਤਾਰ ਆ ਤਾਰ ਆ ਭਾਈ ਆਪਣਾ ਕੋਈ ਜਿਹੜਾ ਮੇਲੇ ਦੇਖਦੇ ਹੁੰਦੇ ਹੋ ਤੁਸੀਂ, ਤੇ ਮਸਾਲੇ ਨਾਲ ਖਰ ਰੰਗ ਜੇ ਹੋ ਜਾਂਦੇ, ਕੋਈ ਵੱਡੀ ਗੱਲ ਨਹੀਂ, ਵੱਡੀ ਸੇਵਾ ਹੈਗੀ ਆ। ਠੀਕ ਆ ਭਾਈ ਪ੍ਰਗਟਾ। ਤੇ ਆਹ ਸਾਡਾ ਦੋਸਤ ਆਹ ਜਲੰਧਰੀ, ਇਹਨੂੰ ਜਲੰਧਰੀ ਕਹਿੰਦੇ ਹੈਗੇ ਆ। ਭਾਈ ਆ ਸੇਵਾਦਾਰ ਦੀ ਸਿਆਣ ਕੱਢੋ, ਇਹਦਾ ਮੋਬਾਈਲ ਵੀ ਲਿਬੜ ਗਿਆ। ਤੇ ਆਪਾਂ ਵੀ ਉੱਥੇ ਥੋੜੀ ਸੇਵਾ ਪਹਿਲਾਂ ਕਰ ਗਏ ਸੀ, ਹੁਣ ਦੁਬਾਰੇ ਡਿਊਟੀ ਲਾਉਣੀ ਉੱਥੇ ਖਾਰਾ। ਜੀ ਦੋਸਤੋ, ਥੋੜਾ ਜਿਹਾ ਥਾਂ ਰਹਿ ਗਿਆ, ਸਾਰੇ ਸੇਵਾਦਾਰਾਂ ਨੇ ਹਿੰਮਤ ਕਰਕੇ ਕੰਪਲੀਟ ਕਰਨ ਦੀ ਪੂਰੀ ਪੂਰੀ ਸੇਵਾ ਕੀਤੀ ਆ ਭਾਈ, ਬੜੇ ਚਾਅ ਨਾਲ ਖੁਸ਼ ਹੋ ਕੇ ਬਿਨਾਂ ਰੁਕੇ ਪਾਈ ਹੈ ਛੱਤ। ਉਹ ਭਾਈ ਕੇਵਲ ਮਿਸਤਰੀ ਹਾਈ ਕਰੀ ਜਾਂਦਾ ਹੈ ਤੇ ਛੱਤ ਮੁੰਡਿਆਂ ਨੇ ਲੱਗੋ ਲਗਾ ਕੇ ਤੇ ਕੰਪਲੀਟ ਕਰਤੀ। ਕਹਿੰਦਾ ਹੱਸਦਾ, ਕਹਿੰਦਾ ਹੁਆ।
ਰਾਵਣ ਨੂੰ ਹੱਸਦਾ ਨਾ, ਰਾਵਣ ਨੂੰ।
ਰਾਵਣ ਵਾਲੀ ਹਾਸੀ ਹੱਸਦੇ ਆ, ਰਾਵਣ ਵਾਲੀ।
ਚਾਈ ਵਾਲਾ ਇਹਨਾਂ ਨੂੰ।
ਹਾਂਜੀ ਦੋਸਤੋ, ਛੱਤ ਕੰਪਲੀਟ ਮੰਗੂ ਹੋ ਗਈ, ਕੰਮ ਨਿਬੜ ਗਿਆ, ਬਹੁਤ ਸੋਹਣਾ ਕੰਮ ਹੋਇਆ ਭਾਈ। ਸਾਰੇ ਮਿਸਤਰੀ ਸਾਹਿਬਾਨ, ਸਾਰੇ ਸੇਵਾਦਾਰ ਡੇਰੇ ਦੇ ਵਿੱਚ ਛੱਤ ਪਾਉਣਾ ਇਸ ਬੜੇ ਚਾਅ ਨਾਲ ਪਾਈ ਹੈ, ਬੜੇ ਪਿਆਰ ਨਾਲ ਪਾਈ ਹੈ ਤੇ ਰੱਬ ਨੇ ਵੀ ਥੋੜੀ ਕਿਰਪਾ ਬਖਸ਼ੀ ਹੈ। ਠੰਡ ਹੋ ਗਈ ਹੈ ਨਾ, ਤੇ ਕੰਮ ਸੋਹਣਾ, ਬਹੁਤ ਸੋਹਣਾ ਨਿਬੜਿਆ ਗਿਆ, ਕੰਪਲੀਟ ਹੋਇਆ ਹੈ। ਮਹਾਰਾਜ ਦੀ ਕਿਰਪਾ ਹੋਈ ਹੈ ਸਾਰਿਆਂ ਤੇ। ਤੇ ਆਪਾਂ ਇੱਥੋਂ ਤੱਕ ਹੀ ਸੀ, ਕਿਉਂਕਿ ਹੁਣ ਥਾਂ ਰਹਿ ਗਿਆ ਥੋੜਾ, ਆਪਾਂ ਨੂੰ ਥੱਲੇ ਉਤਰਨਾ ਪਊਗਾ ਤੇ ਨਹੀਂ ਫਿਰ ਇਹ ਮਾਰਨਗੇ ਸਿਰ 'ਚ ਜੋੜਾ। ਤੇ ਠੀਕ ਹੈ ਜੀ ਭਾਈ, ਬਣੇ ਰਹੋ ਨਾਲ। ਹਾਂਜੀ ਦੋਸਤੋ, ਛੱਤ ਭਾਈ ਸਾਰੇ ਸੇਵਾਦਾਰਾਂ ਨੇ ਕੰਪਲੀਟ ਵੱਲ ਜਾ ਰਿਹਾ ਕੰਮ, ਬਸ ਉਹ ਜੌਣ ਹੱਥ ਲਾਈ ਜਾਂਦਾ ਹੈਗਾ, ਇੱਕ ਦੋ ਖਪਚੇ ਪੈਣਗੇ ਤੇ ਮੁੰਡਿਆਂ ਨੇ ਕੰਮ ਕਿੰਨਾ ਕੁ ਰਹਿ ਗਿਆ ਓਏ? ਹਾਂਜੀ ਭਾਈ, ਇਹ ਐਂਡ ਤੇ ਜਾ ਰਿਹਾ ਕੰਮ ਭਾਈ। ਭਾਈ ਸਾਰਿਆਂ ਨੂੰ ਵੱਡੀ ਸੇਵਾ ਆਹ ਬੰਦਿਆਂ ਦੀ ਲੱਗੀ ਮੈਨੂੰ, ਕਿਉਂਕਿ ਇਹ ਮਸਾਲੇ ਦੇ ਕੰਮ ਤੋਂ ਸਾਰੇ ਡਰਦੇ ਐ, ਵਿੱਚੇ ਮੈਂ ਆਉਣਾ ਹੈਗਾ। ਬਹੁਤ ਸੋਹਣਾ ਕੰਮ ਕੀਤਾ ਸਾਰੇ ਸੇਵਾਦਾਰਾਂ ਨੇ, ਲਿਬੜਾ ਲਬੜਾਈ ਵਾਲਾ ਕੰਮ ਇੱਥੇ ਹੁੰਦਾ ਹੈਗਾ। ਚੰਗੀ ਸੇਵਾ ਦਾ ਕਰੀ ਇਹਨਾਂ ਨੇ ਮੁੰਡਿਆਂ ਨੇ, ਨਾ ਬਿਨਾਂ ਹਟੇ, ਨੌ ਸਟਾਪ ਮੁੰਡੇ ਆ ਇਹ, ਬਿਨਾਂ ਹਟੇ ਸੇਵਾ ਕਰੀ ਹੈ, ਉਦੋਂ ਦੇ ਕੰਟੀਨਿਊ ਜਾਰੀ ਹੈ ਇਹ ਸਾਰੇ ਬੰਦੇ। ਚੰਗੀ ਗੱਲਬਾਤ ਹੈ। ਤੇ ਮੰਗੇ ਦਾ ਦੇਖੋ ਕੀ ਹਾਲ ਹੈ। ਤਾਂ ਤੋਂ ਭਾਈ ਸਾਰੇ ਸੇਵਾਦਾਰ ਸਮਾਨ ਲਾਉਣ ਲੱਗ ਗਏ, ਕਿਉਂਕਿ ਥੋੜਾ ਜਿਹਾ ਕੰਮ ਰਹਿ ਗਿਆ, ਥੋੜਾ ਜਿਹਾ ਕੰਪਲੀਟ ਹੋਣ ਵਾਲਾ ਹੈ। ਚੰਗੀ ਸੇਵਾ ਕਰੀਏ ਸਾਰੇ ਸੇਵਾਦਾਰਾਂ ਨੇ।
ਆਹ ਮੁੰਡੇ ਹੱਥਾਂ ਨਾਲ ਸੇਵਾ ਕਰੀ ਜਾਂਦੇ ਆ। ਕਿਹੜੀ ਬੱਜਰੀ ਇੱਧਰ ਉੱਧਰ ਖਿਲਰੀ ਹੈ ਨਾ, ਉਹ ਵੀ ਇਕੱਠੀ ਕਰਕੇ ਉਧਰ ਸੰਭਾਲਣ ਦੀ ਕੋਸ਼ਿਸ਼ ਕਰਦੇ ਆ ਇਹ ਸਾਰੇ। ਜੀ ਦੋਸਤੋ, ਅੱਜ ਦੀ ਛੱਤ ਦਾ ਕਿਹੜਾ ਸਾਰਾ ਲਾਸਟ ਟਾਈਮ ਹੈ, ਉਹ ਜਮਾ ਐਂਡ ਤੇ ਆ ਗਿਆ। ਛੱਤ ਦਾ ਕੰਮ ਪੂਰਾ ਹੋਣ ਵਾਲਾ ਹੈ ਤੇ ਤੁਹਾਨੂੰ ਦਿਖਾਉਣੇ ਆ ਸਾਰੀ ਛੱਤ ਦੇ ਕਿੰਨੇ ਗੱਟੇ ਪਾਏ ਆ। ਲਾਸਟ ਗੱਟਾ ਵੱਢਿਆ ਵੀਰਾਂ ਨੇ ਹੁਣ, ਲਾਸਟ ਗੱਟਾ ਸੇਵਾਦਾਰਾਂ ਨੇ, ਤੇ ਹੁਣ ਪਾ ਕੇ ਬਸ ਬਾਬੇ ਦੀ ਕਿਰਪਾ ਨਾਲ ਆਸ਼ੀਰਵਾਦ, ਸੋਹਣਾ ਕੰਮ ਚੱਲਿਆ, ਸੋਹਣੀ ਗੱਲਬਾਤ ਹੈ ਤੇ ਸੋਹਣੀ ਛੱਤ ਪੈ ਗਈ ਭਾਈ। ਸਾਰੇ ਮੁੰਡਿਆਂ ਨੇ ਭਾਈ ਬਹੁਤ ਸੋਹਣੀ ਸੇਵਾ ਕਰੀ ਆ। ਸਾਰੇ ਮੁੰਡਿਆਂ ਨੇ ਲਗਾਤਾਰ ਲੱਗੇ ਰਹੇ, ਹਟੇ ਨਹੀਂ ਇਹ ਨਾ, ਬਿਨਾਂ ਹਟੇ ਕੰਮ ਕਰਿਆ ਯਾਰ ਇਹਨਾਂ ਨੇ, ਬਿਨਾਂ ਹਟੇ ਬਹੁਤ ਸੋਹਣਾ ਕੰਮ ਕਰਿਆ, ਸੇਵਾ ਕਰੀ ਹੈ ਤੇ ਹਜੇ ਵੀ ਹਟੇ ਨਹੀਂ। ਦੇਖ ਲਾ, ਆ ਜਸ ਕਰ ਰਿਹਾ ਪਾ ਕੇ ਭਾਈ, ਆ ਵੀ ਸੇਵਾਦਾਰ ਲੱਗ ਰਿਹਾ ਤੜਕੇ ਦਾ। ਆ ਭਾਈ ਉਹਨਾਂ ਨੇ ਲਾ ਲਿਆ ਥੱਲੇ, ਐਂਡ ਹੋ ਗਿਆ ਕੰਮ, ਬਹੁਤ ਐਂਡ ਹੋ ਗਿਆ ਭਾਈ। ਤੇ ਆ ਪੱਲੀਆਂ ਪੁੱਲੀਆਂ ਇਕੱਠੀਆਂ ਕਰਨ ਲੱਗ ਗਏ ਹੁਣ ਵੀਰ ਇੱਥੇ। ਛੱਤ ਦਾ ਕੰਮ ਕੰਪਲੀਟ, ਸਾਰਾ ਸਮਾਨ ਸੱਪਾ ਲਾਉਣ ਲੱਗ ਗਏ ਮੁੰਡੇ ਭਾਈ ਸੇਵਾਦਾਰ। ਬਹੁਤ ਸੋਹਣੀ ਸੇਵਾ ਕਰੀ ਹੈ ਸਾਰਿਆਂ ਨੇ। ਤੇ ਇੱਧਰ ਮੁੰਡੇ ਰੌਲਾ ਰੱਪਾ ਪਾਈ ਜਾਂਦੇ ਆ ਖਰਾ। ਤੇ ਆ ਵੀਰ ਕਿਹੜੀ ਬੱਜਰੀ ਖਿਲਰੀ ਸੀ, ਇਹਨੂੰ ਹੱਥਾਂ ਦੇ ਨਾਲ ਸਫਾਈ ਕਰਦੇ ਆ। ਆਹ ਸਿਕੰਦਰ ਬੱਜਰੀ ਐ ਚੁਗੀ ਜਾਂਦੇ ਆ, ਕਿਵੇਂ ਜਵਾਕ ਕੰਚ ਦੀਆਂ ਗੋਲੀਆਂ ਖੇਡ ਕੇ ਹਟੇ ਹੁੰਦੇ ਆ, ਗੋਲੀਆਂ ਨਹੀਂ ਚੁਗਦੇ ਹੁੰਦੇ ਕੁੱਤੀ ਕੋਲੋਂ, ਸਿਕੰਦਰ ਬੱਜਰੀ ਐ ਚੁਗਦਾ ਹੈਗਾ। ਉੱਤੇ ਚੜ੍ਹ ਕੇ ਉਹਨੂੰ ਖੋਲ ਕੇ ਆਊਗਾ ਉਹ। ਹਾਂਜੀ ਦੋਸਤੋ, ਬਾਬਾ ਜੀ ਆਸ਼ੀਰਵਾਦ ਦਿੰਦੇ ਹੋਏ ਸਾਰੇ ਸੇਵਾਦਾਰਾਂ ਨੂੰ ਪੈਸਿਆਂ ਦੇ ਰੂਪ ਦੇ ਵਿੱਚ ਬਾਬਾ ਜੀ ਆਸ਼ੀਰਵਾਦ ਦੇ ਰਹੇ ਨੇ। ਹਾਂਜੀ ਦੋਸਤੋ, ਬਾਬਾ ਜੀ ਛੱਤ ਪੈਣ ਤੋਂ ਬਾਅਦ ਸਾਰੇ ਸੇਵਾਦਾਰਾਂ ਨੂੰ ਆਸ਼ੀਰਵਾਦ ਦਿੰਦੇ ਹੋਏ। ਕਿੰਨੇ ਵੀ ਸਾਰੇ ਭਾਈ ਇੱਥੋਂ ਦੇ ਹੂੰ
ਰੀਤੀ ਰਿਵਾਜਾਂ ਦੇ ਹਿਸਾਬ ਨਾਲ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਸਾਰੇ ਸੇਵਾਦਾਰਾਂ ਦਾ, ਮਿਸਤਰੀ ਭਾਈਆਂ ਦਾ ਅਤੇ ਮਾਣ ਸਨਮਾਨ ਕਰਦੇ ਹੋਏ ਬਾਬਾ ਜੀ ਆਸ਼ੀਰਵਾਦ ਦਿੰਦੇ ਹੋਏ ਨਾਲ ਦੀ ਨਾਲ।
ਮਿਸਤਰੀਆਂ ਦਾ ਬਾਬਾ ਜੀ ਆਸ਼ੀਰਵਾਦ ਦਿੰਦੇ ਹੋਏ। ਜਿੰਨੇ ਭਾਈ ਸਾਰੇ ਮਿਸਤਰੀ ਸੀ, ਉਹਨਾਂ ਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਹੈਗਾ।
ਸੰਤ ਬਾਬਾ ਵਿਵੇਕਾਨੰਦ ਮਹਾਰਾਜ ਜੀ ਤੇ ਇੱਧਰਲੇ ਪਾਸੇ ਭਾਈ ਸੰਤ ਬਾਬਾ ਸੁਦਾਮਾਨੰਦ ਮਹਾਰਾਜ ਜੀ ਤੇ ਨਾਲ ਉਹਨਾਂ ਦੇ ਨਾਲ ਸਾਰੇ ਪ੍ਰੇਮੀ ਸੇਵਾਦਾਰ ਜਿੰਨੇ ਵੀ ਲੇਬਰ ਤੌਰ ਤੇ ਆਸ਼ੀਰਵਾਦ ਦਿੰਦੇ ਹੋਏ ਬਾਬਾ ਜੀ ਉਹਨਾਂ ਨੂੰ। ਚੰਗੀ ਗੱਲਬਾਤ ਹੈਗੀ। ਇੱਕ ਬਸ ਇੱਕ ਮੋਹ ਪਿਆਰ ਹੁੰਦਾ ਹੈਗਾ ਤੇ ਬਸ ਆਸ਼ੀਰਵਾਦ ਦੀ ਲੋੜ ਰਹਿੰਦੀ ਹੈ ਸਾਰਿਆਂ ਨੂੰ ਇਹ ਚੀਜ਼ ਦੀ।
ਬਸ ਆਸ਼ੀਰਵਾਦ ਦੇ ਮੋਹ ਪਿਆਰ ਨਾਲ ਹੀ ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਆ ਨਾ, ਇਹਨਾਂ ਦਾ ਮੋਹ ਪਿਆਰ ਹੀ ਚਾਹੀਦਾ ਸਾਰੇ ਸੇਵਾਦਾਰਾਂ ਦਾ।
ਹੂੰ ਹਾਂਜੀ ਹਾਂ, ਸਹੀ ਗੱਲ ਹੈ ਜੀ। ਦੋਸਤੋ, ਇੱਕ ਮਿਸਤਰੀ ਭਾਈ ਕੇਵਲ ਸਿੰਘ, ਇਹਨਾਂ ਨੂੰ ਵੀ ਆਸ਼ੀਰਵਾਦ ਦਿੰਦੇ ਹੋਏ ਬਾਬਾ ਜੀ। ਬਸ ਇੱਕ ਮੋਹ ਪਿਆਰ ਆਸ਼ੀਰਵਾਦ ਦੀ ਲੋੜ ਰਹਿੰਦੀ ਹੈਗੀ।
ਆ ਗਏ ਸਾਰੇ।
ਦੱਬ ਕਿਉਂ ਕੀ?
ਲਾ ਦੇ ਲਾ ਦੇ ਮਾੜਾ ਕਰਾਂ।
ਚਲੋ ਭਾਈ, ਮਾਣੀ ਸੇਵਾਦਾਰ ਨੂੰ ਵੀ ਬਾਬਿਆਂ ਨੇ ਮਾਣ ਸਨਮਾਨ ਕੀਤਾ ਗਿਆ ਅਤੇ ਆਸ਼ੀਰਵਾਦ ਦਿੰਦੇ ਹੋਏ।
ਗਿਫਟ ਦਾ ਗਿਫਟ ਦਿੱਤਾ ਬਾਬੇ ਨੇ,
ਅਤੇ ਬਾਕੀ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਚਲੋ ਕੋਈ ਗੱਲ ਨਹੀਂ, ਗਿਫਟ ਓਪਨ ਹੋ ਜਾਂਦੇ, ਇਹ ਬਹੁਤ ਖਾਸ
ਸੇਵਾਦਾਰਾਂ ਨੇ ਦਿੱਤਾ।
ਹਾਂਜੀ,
ਚੀਜ਼ ਹੈਗੀ, ਠੀਕ ਆ। ਅਤੇ ਮਿਸਤਰੀ ਜਿਹੜੇ ਵੀ ਸੀਗੇ ਆਪਣੇ ਲੇਬਰ ਹੈ ਨਾ ਲਾ ਲਓ ਅਤੇ ਮਿਸਤਰੀ ਭਾਈਚਾਰਾ ਲਾ ਲਓ,
ਇੱਥੇ ਇੱਥੇ ਵੈਰੀ ਗੁੱਡ, ਵਾਹਿਗੁਰੂ ਖਾਲਸਾ ਫਤਿਹ। ਬਹੁਤ ਸੋਹਣੀ ਚੀਜ਼ ਦਿੱਤੀ ਹੈ ਇੱਕ ਇੱਕ ਭਾਈ ਗਿਫਟ ਦੇ ਰੂਪ ਦੇ ਵਿੱਚ, ਸੇਵਾ ਦੇ ਵਿੱਚ ਬਾਬਾ ਜੀ ਤੋਂ ਆਸ਼ੀਰਵਾਦ ਲਿਆ, ਸਾਰੇ ਸੇਵਾਦਾਰਾਂ ਨੇ ਚੰਗਾ ਆਸ਼ੀਰਵਾਦ ਮਿਲਿਆ ਜੀ।
ਸਾਰਿਆਂ ਨੇ, ਸਾਰੇ ਸੇਵਾਦਾਰਾਂ ਨੇ।
ਜਿੰਨੇ ਵੀ ਸੇਵਾਦਾਰਾਂ ਨੇ ਸੇਵਾ ਕੀਤੀ ਹੈ ਨਾ ਇੱਥੇ, ਉਹ ਸਾਰੇ ਸੇਵਾਦਾਰ ਇੱਥੇ ਭਾਈ ਆਏ ਨੇ ਬਾਬਾ ਜੀ ਤੋਂ ਆਸ਼ੀਰਵਾਦ ਲੈਣ ਵਾਸਤੇ। ਸਾਰੇ ਪ੍ਰੇਮੀ ਇੱਥੇ, ਸਾਰੇ ਸੇਵਾਦਾਰ ਸਾਰੇ ਸੇਵਾਦਾਰ ਇੱਥੇ ਬੈਠ ਗਏ ਨੇ। ਤਾਂ ਹੁਣ ਇਹਨਾਂ ਦੀ ਆਪਾਂ ਕਲਿੱਪ ਲੈਂਦੇ ਹਾਂ ਭਾਈ। ਦੋਸਤੋ, ਅੱਜ ਭਾਈ ਪਿੰਡ ਝੋਰੜ ਰੋਹੀ ਡੇਰਾ ਬਾਬਾ ਨਾਗਾ ਜੀ, ਇੱਥੇ ਭਾਈ ਪਸ਼ੂਆਂ ਵਾਲੇ ਪਾਸੇ ਇੱਕ ਵੱਡੇ ਬਰਾਂਡਿਆਂ ਦੀ ਛੱਤ ਦਾ ਕੰਮ ਕੰਪਲੀਟ ਹੋਇਆ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ। ਤੇ ਜਿੰਨੇ ਵੀ ਇਹ ਸੇਵਾਦਾਰ ਸਾਰੇ ਪਹੁੰਚੇ ਨੇ, ਸਾਰਿਆਂ ਨੇ ਬੜੀ ਸੋਹਣੀ ਸੇਵਾ ਕੀਤੀ ਹੈ ਖੁਸ਼ ਹੋ ਕੇ ਤਨ ਮਨ ਦੇ ਨਾਲ। ਤੇ ਸਾਰੇ ਮਿਸਤਰੀ ਸਾਹਿਬਾਨਾਂ ਨੇ ਬਹੁਤ ਸੋਹਣੀ ਸੇਵਾ ਕੀਤੀ ਹੈ ਭਾਈ। ਤੇ ਟਾਈਮ ਹੋ ਗਿਆ ਦਿਨ ਦਾ ਪੌਣੇ ਇੱਕ ਤਿੰਨ ਤਕਰੀਬਨ, ਤੇ ਛੱਤ ਦਾ ਕੰਮ ਕੰਪਲੀਟ ਹੋਇਆ। ਬੜਾ ਸੋਹਣਾ ਕੰਮ, ਰੱਬ ਨੇ ਸੋਹਣਾ ਦਿਨ ਬਖਸ਼ਿਆ ਸੀ ਅੱਜ। ਜੈ ਸੰਤਾਂ ਦੀ ਜੈ। ਸਾਰੇ ਸੇਵਾਦਾਰਾਂ ਨੇ ਬਹੁਤ ਸੋਹਣੀ ਸੇਵਾ ਕੀਤੀ ਭਾਈ, ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਤੇ ਆਹ ਗਿਫਟ ਆ ਭਾਈ ਜਿਹੜਾ ਲਈ ਜਾਂਦੇ ਆ ਮਸ਼ੀਨ, ਇਹ ਹੁਣ ਡੇਰੇ ਦੇ ਵਿੱਚ ਗਿਫਟ ਵੱਲੋਂ ਬਾਬਾ ਜੀ ਦੇ ਡੇਰੇ ਵੱਲੋਂ। ਹਾਂਜੀ ਦੋਸਤੋ, ਆਪਣੇ ਹੋਰ ਥੋੜ੍ਹੇ ਸੇਵਾਦਾਰ ਰਹਿੰਦੇ ਸੀ, ਉਹਨਾਂ ਨੂੰ ਆਸ਼ੀਰਵਾਦ ਦੇਈ ਜਾਂਦੇ ਆ ਜੀ ਬਾਬਾ ਜੀ।
ਸੇਵਾਦਾਰ ਸੀਗੇ।
ਹਾਂਜੀ, ਕਿਹੜੇ ਭਾਈ ਲੰਗਰ ਦੇ ਵਿੱਚ ਸੇਵਾ ਨਿਭਾਈ ਹੈ। ਹਾਂਜੀ, ਆ ਭਾਈ ਪਿਆਰ ਨਾਲ ਅਸੀਂ ਡਾਊਨ ਕਹਿੰਦੇ ਆ ਵੀਰ ਨੂੰ।
ਤੇ ਲਓ ਬਈ,
ਮੈਂ ਹੂੰ ਕੌਣ, ਮੈਂ ਹੂੰ ਡਾਊਨ। ਇਹ ਭਾਈ ਬਾਬਾ ਜੀ ਨੇ ਆਸ਼ੀਰਵਾਦ ਦਿੱਤਾ ਇਹਨਾਂ ਨੂੰ। ਤੇ ਬਾਬਾ ਜੀ ਕੰਨਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ, ਕਿਰਪਾ ਹੈ ਮਹਾਂਪੁਰਸ਼ਾਂ ਦੀ ਜੀ। ਤੇ ਭਾਈ ਬਾਬਾ ਜੀ ਨੂੰ, ਬਾਬਾ ਜੀ ਵਿਵੇਕਾਨੰਦ ਨੂੰ, ਸੰਤਾਂ ਨੂੰ ਭਾਈ ਪਿੰਡ ਵੱਲੋਂ ਵਧਾਈਆਂ ਦਿੰਦੇ ਹਾਂ।
ਬਹੁਤ ਬਹੁਤ ਤੁਹਾਨੂੰ ਵੀ ਵਧਾਈਆਂ ਜੀ।
ਬਾਬਾ ਜੀ ਵਧਾਈਆਂ ਜੀ। ਹਾਂਜੀ ਹਾਂਜੀ ਮਹਾਰਾਜ, ਹੈ ਨਾ ਜੀ।
ਲਓ ਜੀ, ਇੱਕ ਸੇਵਾਦਾਰ ਆਪਣੇ ਰਹਿ ਗਏ ਸੀਗੇ ਮਾਨ ਸਨਮਾਨ ਵੱਲੋਂ।
ਹਾਂਜੀ, ਬਾਬਾ ਜੀ ਦਾ ਆਸ਼ੀਰਵਾਦ ਮਿਲਦਾ ਇੱਕ ਸੇਵਾਦਾਰ ਹੋਰ ਆਪਣੇ ਬਹੁਤ ਪਿਆਰ ਨਾਲ ਭਾਈ ਆਸ਼ੀਰਵਾਦ ਇਹਨਾਂ ਨੂੰ ਬਾਬਾ ਜੀ ਨੇ ਦਿੱਤਾ ਹੈ। ਸ਼ੁਕਰੀਆ ਜੀ। ਤੇ ਪਿੰਡ ਵੱਲੋਂ ਭਾਈ ਸਾਰੇ ਸੇਵਾਦਾਰਾਂ ਨੂੰ ਤੇ ਬਾਬਾ ਜੀ ਨੂੰ ਲੱਖ ਲੱਖ ਛੱਤ ਦੀ ਵਧਾਈ ਦਿੰਦੇ ਆ ਭਾਈ। ਤੇ ਇਸ ਤਰ੍ਹਾਂ ਹੀ ਛੱਤਾਂ ਪੈਂਦੀਆਂ ਰਹਿਣ, ਗੁਰੂ ਘਰ ਤੇ ਡੇਰਿਆਂ ਦੇ ਵਿੱਚ ਰੰਗ ਲੱਗਦੇ ਰਹਿਣ ਤੇ ਰੌਣਕਾਂ ਲੱਗਦੀਆਂ ਰਹਿਣ ਤੇ ਸੰਤਾਂ ਦਾ ਆਸ਼ੀਰਵਾਦ ਮਿਲਦਾ ਰਹੇ ਭਾਈ ਹਰ ਸਾਲ ਇਸ ਤਰ੍ਹਾਂ। ਹਾਂਜੀ ਦੋਸਤੋ, ਬਾਬਾ ਜੀ ਛੱਤ ਤੇ ਆਸ਼ੀਰਵਾਦ ਦੇਣ ਆਏ ਸੀ ਸਾਰੇ ਸੰਗਤ ਨੂੰ, ਪ੍ਰੇਮੀਆਂ ਨੂੰ। ਤੇ ਹੁਣ ਬਾਬਾ ਜੀ ਭਾਈ ਰਵਾਨਾ ਜਾਂਦੇ ਨੇ ਤੇ ਆਸ਼ੀਰਵਾਦ ਮਿਲ ਗਿਆ ਤੇ ਕਿਰਪਾ ਕੀਤੀ ਹੈ ਭਾਈ ਸੰਗਤ ਤੇ, ਮਿਹਰਬਾਨ ਕੀਤੀ ਹੈ, ਬਹੁਤ ਸੋਹਣੀ ਕਿਰਪਾ ਕੀਤੀ ਹੈ ਮਹਾਂਪੁਰਸ਼ਾਂ ਨੇ। ਤੇ ਛੱਤ ਦਾ ਕੰਮ ਬਹੁਤ ਸੋਹਣਾ ਕੰਪਲੀਟ ਹੋਇਆ ਹੈ। ਤੇ ਹੁਣ ਬਾਬਾ ਜੀ ਸਾਰੇ ਸੇਵਾਦਾਰਾਂ ਨੂੰ ਬੜੇ ਪਿਆਰ ਨਾਲ ਆਸ਼ੀਰਵਾਦ ਦਿੱਤਾ ਬਾਬਾ ਜੀ ਨੇ। ਭਾਈ ਸਾਰੀ ਸੰਗਤ ਤੇ ਇਹਨਾਂ ਦਾ ਆਸ਼ੀਰਵਾਦ ਦੀ ਲੋੜ ਆ ਮਹਾਂਪੁਰਸ਼ਾਂ ਦੀ। ਜੈ ਸੰਤਾਂ, ਧੰਨ ਮਹਾਰਾਜ, ਜੈ ਸੰਤਾਂ। ਸਾਰੀ ਸੰਗਤ।